हाँ जी, इसलिए लिया है, लोग ना आजकल ना ट्रैफिक नियमों का पालन ही नहीं कर रहे बिल्कुल। घर से निकलते हैं, नो सेफ्टी, कुछ भी नहीं, अपनी नहीं सोचते, दूसरे की भी नहीं सोचते हैं। इसीलिए हमने ये ग्रुप बनाया है, लोगों को यही कहना चाहते हैं कि घर से जब भी निकले, सेफ्टी वेयर, हेलमेट लगाना चाहिए साथ में। इसीलिए हम खुद ही हेलमेट बांट रहे हैं, ਅਸੀਂ ਫੋਰਟਿਸ ਵੱਲੋਂ आए हैं।
प्रशासन भी ये उपराला कर रहा है, फोर्टिस हॉस्पिटल भी तो उपराला कर रहा है, लेकिन लोग, जनता है, वो नहीं मान रही।
जनता से नहीं मानेगी, हम यही रिक्वेस्ट कर रहे हैं। इसलिए हम खुद अपना फ्री हेलमेट बांट रहे हैं अभी फ्री, जो भी है। हम जनता से यही कहना चाहते हैं, फॉलो करो, ट्रैफिक नियमों का पालन करो। जब भी है, लाइट अपनी प्रॉपर है कि हाँ, जब भी दूसरे से बिना मिले कभी निकलना नहीं चाहिए। कहना चाहते हैं यमराज हमेशा, ये नहीं कि यमराज आएंगे नहीं, आएंगे जब टाइम आ जाएगा।
बहुत हादसे देखने को मिलते हैं कोई ना कोई।
इसीलिए डेली हजारों लाखों हादसे एक्सीडेंट में हो रहे हैं। हम यही चाहते हैं कि लोग हमेशा हेलमेट लेकर ही निकलें।
ਮੈਂ ਕਿਹਾ ਜੀ, ਪੰਜਾਬ ਪੁਲਿਸ ਦਾ ਬਹੁਤ ਜ਼ਿਆਦਾ ਧੰਨਵਾਦ ਹੈ, ਫ੍ਰੀ ਹੈਲਮਟ ਮਿਲਿਆ। ਔਰ ਟੂ ਵੀਲਰ ਤੇ ਵੱਧ ਤੋਂ ਵੱਧ ਸੇਫਟੀ ਦੀ ਹੈਲਮਟ ਦੀ ਜ਼ਿਆਦਾ ਹੁੰਦੀ, ਜ਼ਿਆਦਾਤਰ ਐਕਸੀਡੈਂਟ ਦੇ ਵਿੱਚ ਸਿਰ ਤੇ ਚੋਟ ਲੱਗਦੀ। ਅਗਰ ਸੇਫਟੀ ਰਹੇਗੀ ਸਾਡੀ ਔਰ ਹਮੇਸ਼ਾ ਲਾ ਕੇ ਰੱਖਾਂਗੇ ਅਸੀਂ।
ਪਰ ਲੱਗਦਾ ਨਹੀਂ ਕਿ ਜਿੱਦਾਂ ਕਈ ਆਪਣੇ ਮਾਪਿਓ ਜਿਹੜੇ ਧਿਆਨ ਸੋਚਦੇ ਨੇ ਕਿ ਸਾਡਾ ਬੱਚਾ ਸੁਰੱਖਿਆ ਨਾਲ ਵਾਪਸ ਆਵੇ?
ਹਾਂਜੀ ਹਾਂਜੀ।
ਹੈਲਮਟ ਇੱਕ ਐਸੀ ਚੀਜ਼ ਹੈ ਜਿਹੜਾ ਸੇਫਟੀ ਸਾਡੇ ਜਿਹੜੀ ਬਚਾ ਸਕਦਾ।
ਬਿਲਕੁਲ ਜੀ, ਹੈਲਮਟ ਦਾ ਬਹੁਤ ਜ਼ਿਆਦਾ ਸੇਫਟੀ ਹੁੰਦੀ, ਹੈਲਮਟ ਲਗਾਉਣਾ ਹਮੇਸ਼ਾ ਲਗਾ ਕੇ ਰੱਖਣਾ ਚਾਹੀਦਾ ਟੂ ਵੀਲਰ ਦੇ ਵਿੱਚ ਖਾਸ ਕਰਕੇ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਹੁਤ ਅੱਛੀ ਸਕੀਮ ਹੈ, ਸਾਰਿਆਂ ਨੂੰ ਹੈਲਮੇਟ ਦੇਣਾ ਚਾਹੀਦਾ, ਸੇਫਟੀ ਇੰਪੋਰਟੈਂਟ।
ਜਿਵੇਂ ਲੋਕ, ਜਨਤਾ ਵਾ, ਨਹੀਂ ਮੰਨਦੀ ਇਹ ਚੀਜ਼ਾਂ ਨੂੰ, ਕਿਆ ਤੁਸੀਂ ਵੀ ਇੱਦਾਂ ਮੰਨਣਗੇ? ਠੀਕ ਹੈ।
ਹਾਂਜੀ ਬਲਵਿੰਦਰ ਜੀ, ਅੱਜ ਦੀ ਜਿਹੜੀ ਮੁਹਿੰਮ ਚਲਾਈ ਗਈ ਹੈ, ਜਿਹੜੇ ਯਮਰਾਜ ਨੂੰ ਲੈ ਕੇ ਹੈਲਮਟ ਵੰਡੇ ਜਾ ਰਹੇ, ਕੀ ਕਹੋਗੇ?
ਅਸੀਂ ਤੇ ਇਹੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਫੋਰਟਿਸ ਹਸਪਤਾਲ ਦੇ ਸਟਾਫ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਸਰਦਾਰ ਅਵਤਾਰ ਸਿੰਘ ਨੇ ਸਾਡੇ ਚੌਕੀਦਾਰ, ਇਹਨਾਂ ਨੂੰ ਮੈਂ ਰਿਕੁਐਸਟ ਕੀਤਾ ਵੀ ਆਹ ਕੰਮ ਕਰਨਾ ਹੈ। ਇਹ ਮਿੰਟੋ ਮਿੰਟੀ ਆਏ ਨੇ। ਸਰਦਾਰ ਗੁਰਦੀਪ ਸਿੰਘ ਜੀ ਸਾਹਿਬ ਨੇ ਵੀ, ਉਹਨਾਂ ਨੇ ਆ ਕੇ ਤੇ ਲੋਕਾਂ ਨੂੰ ਅਵੇਅਰ ਵੀ ਕੀਤਾ ਹੈ ਤੇ ਹੈਲਮਟ ਵੀ ਵੰਡੇ ਨੇ। ਬਹੁਤ ਵਧੀਆ ਉਪਰਾਲਾ ਹੈ।
ਅੱਜ ਮਹਾਰਾਜ ਦੀ ਡਿਊਟੀ ਵੀ ਜਾ ਰਹੀ ਹੈ ਤੇ ਹੈਲਮਟ ਵੀ ਵੰਡੇ ਜਾ ਰਹੇ ਆ।
ਇਹ ਨੇ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਮਨਾਇਆ ਜਾ ਰਿਹਾ ਹੈ ਤੇ ਸਮਝ ਲਓ ਜੀ ਲੰਗਰ ਹੀ ਹੈ ਜੀ ਇੱਕ ਕਿਸਮ ਦਾ, ਬਾਬੇ ਦੀ ਯਾਦ 'ਚ ਲੰਗਰ ਲਾਇਆ ਹੋਇਆ ਹੈ ਹੈਲਮਟਾਂ ਦਾ, ਫੋਰਟਿਸ ਵਾਲਿਆਂ ਦਾ। ਬਹੁਤ ਬਹੁਤ ਧੰਨਵਾਦ।
ਪ੍ਰਸ਼ਾਸਨ ਵੀ ਨਾਲ ਜੁੜਿਆ ਹੋਇਆ ਵਾ ਤੇ ਲੇਕਿਨ ਕਿਸ ਤਰ੍ਹਾਂ ਦੇ
ਸਾਡੇ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੈਸੇਜ ਹਰੇਕ ਤੱਕ ਪਹੁੰਚਾਉਣਾ। ਮੈਂ ਪਹਿਲਾਂ ਵੀ ਸਾਡੇ ਏਸੀਪੀ ਸਾਹਿਬ ਨੂੰ ਦੱਸਿਆ ਵੀ ਇਹ ਜਿਹੜੀਆਂ ਚੀਜ਼ਾਂ ਵਾ, ਅਸੀਂ ਕਿਸੇ ਨੂੰ ਲੈ ਕੇ ਨਹੀਂ ਦੇ ਸਕਦੇ, ਪਰ ਅੱਜ ਇੱਕ ਨਗਰ ਕੀਰਤਨ ਦੇ ਸਬੰਧ ਵਿੱਚ ਇੱਥੇ ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਫੋਰਟਿਸ ਹਸਪੀਟਲ ਨਾਲ ਰਲ ਕੇ ਕੀਤਾ ਗਿਆ ਸੀ, ਜਿਹੜਾ ਕਿ ਅਸੀਂ ਹੈਲਮਟਾਂ ਦਾ ਲੰਗਰ ਲਾਇਆ।
ਕਿ ਇੱਕ ਸੁਨੇਹਾ ਦੇਣਾ ਚਾਹੇ ਸੀ ਕਿ ਸਾਰੇ ਆਪਣੇ ਬੱਚਿਆਂ ਦਾ ਆਪ ਰਾਖੀ ਕਰੋ, ਆਪਣੇ ਸਿਰ ਤੇ ਹੈਲਮਟ ਪਾ ਕੇ ਚੱਲੋ, ਕਿਉਂਕਿ ਘਰ ਵਿੱਚ ਕੋਈ ਉਡੀਕ ਰਿਹਾ, ਕਿਸੇ ਦਾ ਮਾਂ-ਬਾਪ ਉਡੀਕ ਰਿਹਾ, ਕਿਸੇ ਦੇ ਬੱਚੇ ਉਡੀਕ ਰਿਹਾ। ਤੁਸੀਂ ਕਮਾਉਣ ਵਾਲੇ ਹੋ। ਜੇਕਰ ਤੁਸੀਂ ਚਲੇ ਗਏ ਤੇ ਬੱਚਾ ਯਤੀਮ ਹੋ ਗਿਆ। ਜੇ ਕੋਈ ਬੱਚਾ ਵਹੀਕਲ ਚਲਾ ਰਿਹਾ ਤੇ ਮਾਂ-ਬਾਪ ਕਿਹਦੇ ਦੀ ਰੱਖਿਆ ਕਰਦਾ? ਇਸ ਕਰਕੇ ਸਾਰਿਆਂ ਨੂੰ ਅਵੇਅਰਨੈਸ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜਾ ਟ੍ਰੈਫਿਕ ਰੂਲ ਆ ਉਹਨੂੰ ਮੰਨਣਾ ਬਹੁਤ ਜ਼ਰੂਰੀ ਹੈ।
ਸਵਾਲ ਨਾ ਕਰਿਓ।
ਜਦ ਤੱਕ ਅਸੀਂ ਟ੍ਰੈਫਿਕ ਰੂਲ ਨਹੀਂ ਮੰਨਦੇ, ਉਦੋਂ ਤੱਕ ਨਾ ਤੇ ਆਪਣੇ ਸ਼ਹਿਰ ਦੀ ਸੁੰਦਰਤਾ ਕਰ ਸਕਦੇ ਆ, ਨਾ ਆਪਣੇ ਸਰੀਰ ਦਾ ਧਿਆਨ ਰੱਖ ਸਕਦੇ ਹਾਂ।
ਇੱਕ ਪ੍ਰਸ਼ਾਸਨ ਨੂੰ ਬਹੁਤ ਚੈਲੰਜ ਹੈ ਜੀ।
ਦੇਖੋ ਜੀ, ਦੂਜੀ ਗੱਲ ਹੈ, ਨਾਲ ਇੱਕ ਗੱਲ ਹੋਰ ਇਹਦਾ ਮੈਂ ਜਵਾਬ ਦਿਆਂ। ਜੇਕਰ ਆਪਾਂ ਸ਼ਹਿਰ ਦੇ ਵਿੱਚ ਰੌਂਗ ਸਾਈਡ ਵੀ ਚੱਲਦੇ ਆ ਨਾ, ਉਹ ਵੀ ਇੱਕ ਐਕਸੀਡੈਂਟ ਕਾਰਨ ਆ ਤੇ ਸਾਡੇ ਸ਼ਹਿਰ ਦੀ ਸੁੰਦਰਤਾ ਵਿਗੜਦੀ ਆ। ਕਿਉਂ? ਜੇ ਅਸੀਂ ਰੌਂਗ ਸਾਈਡ ਚੱਲਾਂਗੇ, ਜਾਮ ਲੱਗੂਗਾ, ਸਾਡੇ ਸ਼ਹਿਰ 'ਚ ਕੋਈ ਆਉਣ ਵਾਲਾ ਬੰਦਾ ਪਰੇਸ਼ਾਨ ਹੋਊਗਾ। ਦੂਜਾ ਨੰਬਰ, ਵਿਦਆਊਟ ਹੈਲਮਟ ਆਵਾਂਗੇ, ਐਕਸੀਡੈਂਟ ਨਾਲ ਕਿਸੇ ਦੀ ਡੈਥ ਹੋ ਗਈ ਜਾਂ ਕੋਈ ਕਾਰਨ ਬਣ ਗਿਆ, ਆਪਾਂ ਆਪ ਤੇ ਬਿਪਤਾ 'ਚ ਪਏ ਆ, ਦੂਜੇ ਨੂੰ ਵੀ ਪਾ ਰਹੇ। ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਹਰ ਬੰਦੇ ਨੂੰ ਆਪਣੇ ਘਰੋਂ ਹੈਲਮਟ ਪਾ ਕੇ ਦੁਪਹੀਆ ਵਾਹਨ ਤੇ ਨਿਕਲਣਾ ਚਾਹੀਦਾ। ਜੋ ਕਾਰ ਵਾਲਾ ਹੈ ਉਹਨੂੰ ਸੀਟ ਬੈਲਟ ਲਾ ਕੇ ਨਿਕਲਣਾ ਚਾਹੀਦਾ। ਰੈੱਡ ਲਾਈਟ ਦੀ ਵਰਤੋਂ ਕਰਨੀ ਚਾਹੀਦੀ, ਬਿਲਕੁਲ ਆਪਣੇ ਤਰੀਕੇ ਨਾਲ ਰੈੱਡ ਲਾਈਟ ਤੇ ਖੜਨਾ ਚਾਹੀਦਾ, ਜੈਬਰਾ ਕ੍ਰੋਸਿੰਗ ਤੋਂ ਪਿੱਛੇ। ਤੇ ਹਰ ਬੰਦੇ ਨੂੰ ਕਦੀ ਵੀ ਗੱਡੀ ਚਲਾਉਂਦਿਆਂ ਮੋਬਾਈਲ ਫੋਨ ਨਹੀਂ ਸੁਣਨਾ ਚਾਹੀਦਾ।
ਉਸ ਤੋਂ ਬਾਅਦ ਵੀ ਲੋਕ ਸਮਝ ਨਹੀਂ, ਫਿਰ ਤੁਹਾਡੇ ਉੱਪਰ ਕੀ ਕੀ ਕਾਰਵਾਈ ਕੀਤੀ ਜਾਊਗੀ ਤੁਹਾਡੇ ਵੱਲੋਂ?
ਚਲੋ, ਸਾਨੂੰ ਤਾਂ ਲੋਕ ਜੋ ਕਹਿਣਾ ਹੈ, ਕਿਸੇ ਨੇ ਕਹਿਣਾ ਜੀ ਇਸ ਕੰਮ ਲਈ ਰੋਕਿਆ, ਕਿਸੇ ਨੇ, ਉਹ ਜਿੱਦਾਂ ਦੀ ਕਿਸੇ ਦੀ ਸੋਚ ਆ, ਜੋ ਕਿਸੇ ਨੇ ਵਿੱਦਿਆ ਹਾਸਲ ਕੀਤੀ ਆ, ਉਹਦਾ ਉਹੀ ਕਮੈਂਟ ਥੱਲੇ ਆਉਣਾ। ਜਿਹਨੇ ਚੰਗੀ ਵਿੱਦਿਆ, ਚੰਗੇ ਘਰ ਤੋਂ, ਉਹਦਾ ਚੰਗਾ ਹੀ ਕਮੈਂਟ ਆਉਣਾ ਵੀ ਚੰਗਾ ਉਪਰਾਲਾ ਹੈ। ਜਿਹਦੇ ਕੋਲ ਵਿੱਦਿਆ ਨਹੀਂ ਹੈਗੀ, ਉਹਨੇ ਇਹੀ ਕਮੈਂਟ ਦੇਣਾ ਜੀ ਪੁਲਿਸ ਇੱਦਾਂ ਹੀ ਕਰਦੀ ਆ। ਪਰ ਅਸੀਂ ਲੋਕਾਂ ਨੂੰ ਅਵੇਅਰਨੈਸ ਕਰਨਾ ਚਾਹੁੰਦੇ ਹਾਂ ਕਿ ਪਲੀਜ਼ ਆਪਣੇ ਪਰਿਵਾਰ ਲਈ, ਆਪਣੇ ਘਰ ਵਾਸਤੇ ਚੱਲੋ, ਨਾ ਕਿ ਆਪਾਂ ਜਮਰਾਜ ਕੋਲ ਜਾਈਏ, ਨਾ ਆਪਾਂ ਕਿਸੇ ਹਸਪੀਟਲ 'ਚ ਜਾਈਏ।
ਲੋਕਾਂ ਨੂੰ ਬਹਾਨਾ ਬੜਾ ਮਿਲ ਜਾਂਦਾ, ਮੈਂ ਹਸਪੀਟਲ ਜਾ ਰਿਹਾ ਜੀ, ਮੈਂ ਆਹ ਫਲਾਣੇ ਪੇਸ਼ੈਂਟ ਆ ਗਿਆ ਜੀ, ਉੱਥੇ ਪਹੁੰਚ ਗਿਆ। ਲੇਕਿਨ ਆਪਣੀ ਗਲਤੀ ਨਹੀਂ ਮੰਨਣੀ ਉਹਨਾਂ ਨੇ।
ਜਿਹੜੇ ਸਾਡੇ ਪੁਲਿਸ ਅਫਸਰ ਆ, ਬਹੁਤ ਸਿਆਣੇ ਆ। ਜਿਹੜਾ ਉੱਤਰਦੇ ਸਾਰ ਹੀ ਮੋਟਰ ਵਹੀਕਲ ਤੋਂ ਇਹ ਬਹਾਨਾ ਮਾਰੂਗਾ ਨਾ, ਮੈਂ ਹਸਪੀਟਲ ਚੱਲਿਆ ਜਾਂ ਮੇਰੇ ਘਰ ਤਾਂ ਇਹ ਹੋ ਗਿਆ, ਜਾਂ ਤਾਂ ਉਹ ਕੋਈ ਵਾਰਦਾਤੀ ਆ, ਜਾਂ ਉਹ ਇੱਕ ਪੁਲਿਸ ਨੂੰ ਹਰ ਵੇਲੇ ਇਹ ਸਮਝਦਾ ਕਿ ਉਹਨਾਂ ਨੂੰ ਕਦੇ ਗਿਆਨ ਨਹੀਂ। ਸਾਨੂੰ ਵੀ ਪਤਾ ਉਹੋ ਜਿਹੇ ਬੰਦੇ ਬਹਾਨਾ ਮਾਰਦੇ ਆ, ਉਹੋ ਜਿਹੇ ਬੰਦੇ ਰੌਲਾ ਪਾਉਂਦੇ ਆ ਜਿਹੜੇ ਬਿਲਕੁਲ
ਠੀਕ ਆ ਗਗਨ।
ਠੀਕ ਹੈ। ਫੋਰਟਿਸ ਹਸਪੀਟਲ ਵੱਲੋਂ ਤੇ ਤੁਹਾਡੇ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੀ, ਇਹਦੇ ਬਾਰੇ ਕੀ ਕਹੋਗੇ?
ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਉਹਨਾਂ ਨੇ ਬੀੜਾ ਚੁੱਕਿਆ ਕਿ ਲੁਧਿਆਣਾ ਸ਼ਹਿਰ ਨੂੰ ਜਾਮ ਫ੍ਰੀ ਤੇ ਐਕਸੀਡੈਂਟ ਫ੍ਰੀ ਸ਼ਹਿਰ ਬਣਾਉਣਾ, ਜਿਹਦੇ 'ਚ ਅਸੀਂ ਰੋਜ਼ ਨਵੇਂ ਨਵੇਂ ਉਪਰਾਲੇ ਕਰਦੇ ਹਾਂ। ਸਾਡੀਆਂ ਜਿਹੜੀਆਂ ਕੁਝ ਸਹਿਯੋਗੀ ਸੰਸਥਾਵਾਂ ਹੈ, ਉਹ ਜਦ ਸਾਡੇ ਐਫਰਟਸ ਦੇਖ ਰਹੀਆਂ ਕਿ ਟ੍ਰੈਫਿਕ ਪੁਲਿਸ ਕੋਸ਼ਿਸ਼ ਕਰ ਰਹੀ ਹੈ ਕਿ ਸ਼ਹਿਰ 'ਚ ਜਿਹੜਾ ਹੈਗਾ ਆਪਾਂ ਲੋਕਾਂ ਦੀਆਂ ਕੀਮਤੀ ਜਾਨਾਂ ਨੂੰ ਬਚਾ ਸਕੀਏ, ਤਾਂ ਇਹਦੇ 'ਚ ਸਾਡੇ ਫੋਰਟਿਸ ਹਸਪੀਟਲ ਵਾਲੇ ਜਿਹੜੇ ਹੈ, ਉਹਨਾਂ ਨੇ ਅੱਗੇ ਆਏ ਆ। ਇੱਕ ਜੁਆਇੰਟ ਵੈਂਚਰ 'ਚ ਟ੍ਰੈਫਿਕ ਪੁਲਿਸ ਨਾਲ ਰਲ ਕੇ ਉਹਨਾਂ ਨੇ ਅੱਜ ਅਸੀਂ ਇੱਥੇ ਸਮਰਾਲਾ ਚੌਂਕ।